ਇੱਥੇ ਰਹਿੰਦਾ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਵੇਖੋ, ਦੋ ਤਰ੍ਹਾਂ ਦੇ ਲੋਕ ਅਸੀਂ ਸਦਾ ਚੇਤਾ ਰੱਖਾਂਗੇ ਨਾ। ਇੱਕ ਜਿਨ੍ਹਾਂ ਸਾਡਾ ਮਾੜੇ ਵੇਲੇ ਸਾਥ ਦਿੱਤਾ ਹੋਵੇ ਤੇ ਕੁਝ ਜਿਨ੍ਹਾਂ ਛੱਡਿਆ ਹੋਵੇ, ਉਹ ਕਦੇ ਨਹੀਂ ਭੁੱਲਦੇ ਜਿਨ੍ਹਾਂ ਛੱਡਿਆ ਹੋਵੇ। ਮਹਾਰਾਣੀ ਜਿੰਦ ਕੌਰ ਅਟਾਰੀ ਵਾਲੇ ਸਰਦਾਰ ਨੂੰ ਚੇਤਾ ਕਿਉਂ ਕਰਦੀ ਹੈ? ਸ਼ੇਰੇ ਪੰਜਾਬ ਤੇ ਐਦਾਂ ਦਾ ਦਿਨ ਸੀ, ਸ਼ੇਰੇ ਪੰਜਾਬ ਨੂੰ ਅੱਜ ਸਾਹ ਆ ਰਿਹਾ। ਡਾਕਟਰ ਕਹਿੰਦਾ ਕੱਲ ਨੂੰ ਸ਼ੇਰੇ ਪੰਜਾਬ ਬਚੇ ਜਾਂ ਨਾ ਬਚੇ ਕੁਝ ਨਹੀਂ ਕਹਿ ਸਕਦੇ, ਹਾਲਾਤ ਇੰਨੇ ਮਾੜੇ, ਕਮਜ਼ੋਰ ਇੰਨਾ ਹੋ ਗਿਆ। ਸ਼ੇਰੇ ਪੰਜਾਬ ਨੂੰ ਪੰਜ ਜਾਣੇ ਫੜ ਕੇ ਬਹਾਉਂਦੇ ਆ, ਨਾ ਅੰਨ ਛਕਦਾ ਨਾ ਜਲ ਛਕਦਾ। ਤੇ ਇਹ ਖਬਰ ਅਟਾਰੀ ਵਾਲੇ ਸਰਦਾਰ ਨਿਹਾਲ ਸਿੰਘ ਦੇ ਕੰਨਾਂ ਵਿੱਚ ਪਈ ਆ। ਸਰਦਾਰ ਨਿਹਾਲ ਸਿੰਘ ਸ਼ੇਰੇ ਪੰਜਾਬ ਦੀਆਂ ਫੌਜਾਂ ਵਿੱਚ ਨੌਕਰੀ ਕਰਦਾ। ਉਹਨੇ ਜਿੱਦ ਕੀਤੀ ਮੈਂ ਸ਼ੇਰੇ ਪੰਜਾਬ ਨੂੰ ਮਿਲਣਾ। ਉਹ ਕਮਰੇ ਵਿੱਚ ਦਾਖਲ ਹੋਇਆ ਜਿੱਥੇ ਸ਼ੇਰੇ ਪੰਜਾਬ ਬਿਮਾਰ ਪਿਆ। ਉਹਨੇ ਆ ਕੇ ਸ਼ੇਰ ਦੇ ਮੰਜੇ ਦੀਆਂ ਤਿੰਨ ਪਰਕਰਮਾ ਕੀਤੀਆਂ, ਅਕਾਲ ਪੁਰਖ ਅੱਗੇ ਅਰਦਾਸ ਕੀਤੀ ਆ, ਹੇ ਅਕਾਲ ਪੁਰਖ ਵਾਹਿਗੁਰੂ, ਜਿਹੜੀ ਬਿਮਾਰੀ ਸ਼ੇਰੇ ਪੰਜਾਬ ਨੂੰ ਲੱਗੀ ਆ ਮੈਨੂੰ ਲੱਗ ਜਾਵੇ। ਕੀ ਆਖਿਆ? ਜਿਹੜੀ ਬਿਮਾਰੀ ਸ਼ੇਰੇ ਪੰਜਾਬ ਨੂੰ ਲੱਗੀ ਆ ਉਹ ਮੈਨੂੰ ਲੱਗ ਜਾਵੇ, ਪਰ ਸ਼ੇਰੇ ਪੰਜਾਬ ਬਚਣਾ ਚਾਹੀਦਾ। ਇਹ ਅਰਦਾਸ ਕਰਕੇ ਸਰਦਾਰ ਆਪਣੀ ਅਟਾਰੀ ਵਿੱਚ ਚਲਿਆ ਗਿਆ। ਦਿਨੋਂ ਦਿਨ ਸ਼ੇਰੇ ਪੰਜਾਬ ਨੌ ਬਰ ਨੌ ਹੋਣ ਲੱਗਿਆ। ਅੱਜ ਸਮੇਂ ਬਾਅਦ ਸ਼ੇਰੇ ਪੰਜਾਬ ਮੰਜੇ ਤੋਂ ਉੱਠਿਆ। ਉਹਨੇ ਆਪ ਉੱਠ ਕੇ ਪਹਿਲਾ ਕਦਮ ਧਰਤੀ ਤੇ ਰੱਖਿਆ। ਜਦੋਂ ਨਾਲ ਦੂਜਾ ਪੈਰ ਧਰਤੀ ਤੇ ਰੱਖਣ ਲੱਗਾ, ਐਨੇ ਨੂੰ ਕੰਨਾਂ ਵਿੱਚ ਆਵਾਜ਼ ਪਈ ਆ, ਸ਼ੇਰੇ ਪੰਜਾਬ ਆਓ। ਅਟਾਰੀ ਵਾਲਾ ਸਰਦਾਰ ਨਿਹਾਲ ਸਿੰਘ ਅਕਾਲ ਚਲਾਣਾ ਕਰ ਗਿਆ। ਤੇ ਖਾਲਸਾ ਜੀ, ਇਸੇ ਸਰਦਾਰ ਨਿਹਾਲ ਸਿੰਘ ਦਾ ਪੋਤਿਆ ਸਰਦਾਰ ਸ਼ਾਮ ਸਿੰਘ, ਬੋਲੋ ਗੱਜ ਕੇ, ਸਰਦਾਰ ਸ਼ਾਮ ਸਿੰਘ ਅਟਾਰੀ। ਤੇ ਜਿਹੜੇ ਹਿੱਕ ਥਾਪੜ ਕੇ ਕਹਿੰਦੇ ਸੀ ਸ਼ੇਰੇ ਪੰਜਾਬ ਵਰਗਾ ਰਾਜ ਕਰਨਾ, ਤੇ ਕੋਈ ਦੱਸ ਦਿਓ ਇੱਕ ਜਣਾ ਬਾਂਹ ਖੜੀ ਕਰਕੇ ਵੀ ਮੈਂ ਰੋਜ਼ ਉੱਠਦਾ, ਮੈਂ ਕਹਿੰਦਾ ਪੀਐਮ ਦੀ ਲੰਮੀ ਉਮਰ ਹੋਵੇ ਜਾਂ ਸੀਐਮ ਦੀ ਹੋਵੇ। ਆ ਸੁਣਿਓ ਕਦੇ ਸਾਡੇ ਬਜ਼ੁਰਗਾਂ ਤੋਂ, ਉਹ ਕਹਿੰਦੇ ਕਦੋਂ ਇਹਨਾਂ ਦਾ ਸਿਆਪਾ ਹੋਵੇ ਤੇ ਅਸੀਂ ਸੁੱਖ ਦਾ ਸਾਹ ਲਈਏ। ਇਹੋ ਹੀ ਕਹਿੰਦੇ ਆ ਨਾ। ਬਾਣੀ ਕਹਿੰਦੀ ਆ, ਤਖਤ ਬਹੇ ਤਖਤੇ ਕੇ ਲਾਇਕ, ਤਖਤ ਤੇ ਉਹਨੂੰ ਬਹਾਓ ਜਿਹੜਾ ਲਾਇਕ ਹੋਵੇ। ਅਹੀਂ ਕੀ ਭਾਏ ਭੁੱਖੇ ਨੰਗੇ ਤੇ ਚੋਰ, ਅਹੀਂ ਭਾਲੇ ਮੰਗਤੇ, ਪਰ ਬਾਣੀ ਕਹਿੰਦੀ ਆ ਉਹਨੂੰ ਬਿਠਾਓ ਜਿਹੜਾ ਲਾਇਕ ਹੋਵੇ। ਸ਼ੇਰੇ ਪੰਜਾਬ ਲਾਇਕ ਸੀ। ਸ਼ੇਰੇ ਪੰਜਾਬ ਨੂੰ ਅੱਜ ਤੱਕ ਐਵੇਂ ਨਹੀਂ ਅਸੀਂ ਯਾਦ ਕਰਦੇ, ਸ਼ੇਰੇ ਪੰਜਾਬ ਵਰਗਾ ਰਾਜਾ ਐਵੇਂ ਨਹੀਂ ਅਸੀਂ ਅਰਦਾਸ ਵਿੱਚ ਮੰਗਦੇ। ਹੁਣ ਤੱਕੋ ਐਸੇ ਸਰਦਾਰ ਨਿਹਾਲ ਸਿੰਘ ਦਾ ਪੋਤਿਆ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ।